ਜਦੋਂ ਦੇਸ਼ ਲਈ ਖੇਡਣ ਦਾ ਜਨੂੰਨ ਹੋਵੇ ਤਾਂ ਹਰ ਮੈਚ ਇੱਕ ਜੰਗ ਬਣ ਜਾਂਦਾ ਹੈ। ਆਸਟ੍ਰੇਲੀਆ ਨੇ ਪਹਿਲਾ ਵਨਡੇ ਜਿੱਤ ਕੇ ਬੜ੍ਹਤ ਹਾਸਿਲ ਕਰ ਲਈ ਹੈ ਤੇ ਹੁਣ ਦੂਜਾ ਮੈਚ ਭਾਰਤ ਲਈ ਬਣ ਗਿਆ ਹੈ ਕਰੋ ਜਾਂ ਮਰੋ ਦਾ ਮੁਕਾਬਲਾ। ਮੈਚ ਤੋਂ ਪਹਿਲਾਂ ਟੀਮ ਇੰਡੀਆ ਦੇ ਡਰੈਸਿੰਗ ਰੂਮ 'ਚੋਂ ਆਈ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਕੁਲਦੀਪ ਯਾਦਵ ਬਾਰੇ, ਜੋ ਭਾਰਤ ਲਈ ਗੇਮ ਚੇਂਜਰ ਹਨ। ਉਹਨਾਂ ਨੂੰ ਨੈੱਟ ਤੇ ਪ੍ਰੈਕਟਿਸ ਬਹੁਤ ਘੱਟ ਕਰਵਾਈ ਗਈ ਹੈ। ਕੀ ਉਹ ਹੈ ਨਹੀਂ ਖੇਡਣਗੇ? ਜੇ ਇਹੋ ਜਿਹਾ ਹੈ ਤਾਂ ਭਾਰਤ ਲਈ ਇਹ ਇੱਕ ਵੱਡਾ ਰਿਸਕ ਹੋ ਸਕਦਾ ਹੈ। ਉਹ ਇਕੱਲੇ ਹੀ ਮੈਚ ਦਾ ਰੁਖ ਬਦਲ ਸਕਦੇ ਹਨ। ਟੀਮ ਦੇ ਡਿਫੈਂਸ 'ਚ ਜਾਣ ਤੋਂ ਬਾਅਦ ਉਹ ਇੱਕੋ ਇੱਕ ਖਿਡਾਰੀ ਜੋ ਮੈਚ ਜਿਤਾ ਸਕਦਾ ਹੈ। ਦੂਜੇ ਪਾਸੇ ਆਸਟ੍ਰੇਲੀਆ ਜੋ ਖਤਰਨਾਕ ਮੂਡ ਵਿੱਚ ਹੈ, ਜਿਹੜੀ ਪਹਿਲਾਂ ਟੀਮ ਬੀ ਕਹੀ ਜਾ ਰਹੀ ਸੀ, ਹੁਣ ਉਹਦੇ ਵਿੱਚ ਜੋਸ਼ ਇੰਗਲਿਸ਼, ਐਲੈਕਸ ਕੈਰੀ ਅਤੇ ਐਡਮ ਜੈਂਪਾ ਦੀ ਵਾਪਸੀ ਪੱਕੀ ਹੈ। ਮਿਚਲ ਮਾਰਸ਼ ਹੋਰ ਵੀ ਕੌਨਫੀਡੈਂਟ ਹਨ ਅਤੇ ਟੀਮ ਇੰਡੀਆ ਹਲੇ ਵੀ ਪਲੇਇੰਗ ਗਿਆਰਾਂ 'ਚ ਉਲਝੀ ਪਈ ਹੈ। ਜੇਕਰ ਕੁਲਦੀਪ ਨੂੰ ਐਡ ਕਰੀਏ ਤਾਂ ਬੈਟਿੰਗ ਕਮਜ਼ੋਰ ਹੁੰਦੀ ਹੈ ਅਤੇ ਜੇ ਸੁੰਦਰ ਨੂੰ ਐਡ ਕਰੀਏ ਤਾਂ ਬੋਲਿੰਗ। ਆਂਕੜੇ ਕਹਿੰਦੇ ਹਨ ਐਡਲੇਡ ਓਵਲ ਵਿੱਚ ਭਾਰਤ ਪੰਦਰਾਂ ਵਿੱਚੋਂ ਨੌ ਮੈਚ ਜਿੱਤਿਆ ਹੈ ਅਤੇ ਪੰਜ ਹਾਰਿਆ ਹੈ। ਮੇਰੇ ਹਿਸਾਬ ਨਾਲ ਟੀਮ ਇੰਡੀਆ ਸੁੰਦਰ ਦੀ ਥਾਂ ਤੇ ਕੁਲਦੀਪ ਨੂੰ ਅਤੇ ਰਾਣਾ ਦੀ ਥਾਂ ਤੇ ਪ੍ਰਸਿੱਧ ਕ੍ਰਿਸ਼ਨਾ ਨੂੰ ਖਿਡਾ ਸਕਦੀ ਹੈ। ਹੁਣ ਦੇਖਣਾ ਹੋਵੇਗਾ ਭਾਰਤੀ ਟੀਮ ਉਹੀ ਇਲੈਵਨ ਤੇ ਟਿਕੀ ਰਹੇਗੀ ਜਾਂ ਨਵੀਂ ਸੋਚ ਨਾਲ ਉਤਰੇਗੀ। ਜੇਕਰ ਭਾਰਤੀ ਟੀਮ ਦੂਜਾ ਮੈਚ ਜਿੱਤ ਜਾਂਦੀ ਹੈ ਤਾਂ ਤੀਜਾ ਮੁਕਾਬਲਾ ਫਾਈਨਲ ਵਾਂਗ ਖੇਡ ਪਾਵੇਗੀ। ਤੁਸੀਂ ਦੱਸੋ ਕਿ ਕੁਲਦੀਪ ਯਾਦਵ ਨੂੰ ਮੌਕਾ ਮਿਲਣਾ ਚਾਹੀਦਾ ਹੈ? ਕਮੈਂਟ ਕਰਕੇ ਆਪਣੀ ਰਾਏ ਦੱਸੋ। ਜੁੜੇ ਰਹੋ ਨਵੀਂ ਅਪਡੇਟਸ ਲਈ ਆਪਣੇ YouTube channel ਨਾਲ ਅਤੇ ਹੋਰ ਵੀ ਨਵੀਆਂ-ਨਵੀਆਂ ਅਪਡੇਟਸ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।